ਇੱਕ ਪਾਸੇ ਚੋਣ ਜਾਬਤਾ ਲੱਗੀ ਹੈ ਤੇ ਦੂਸਰੇ ਪਾਸੇ ਚੋਰੀਆਂ ਤੇ ਚੋਰੀਆਂ ਹੋ ਰਹੀਆਂ। ਇਸ ਵੇਲੇ ਆਪਾਂ ਖਲੋਤੇ ਹਾਂ ਕੇਵੀ ਜੁਐਲਰ ਮਜੀਠਾ ਰੋਡ ਤੇ, ਜਿੱਥੇ ਕਿ ਰਾਤ ਨੂੰ ਚੋਰੀ ਹੋ ਗਈ ਹੈ। ਸੇਂਧ ਦੇ ਕੇ ਚੋਰੀ ਕੀਤੀ ਗਈ ਹੈ। ਛੋਟਾ ਜਿਹਾ ਇੱਕ ਹੋਲ ਕੀਤਾ ਜਾਂਦਾ ਕੰਧ ਪਾੜ ਕੇ ਤੇ ਚੋਰ ਅੰਦਰ ਵੜ ਜਾਂਦੇ ਹਨ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਛੋਟੇ ਜਿਹੇ ਹੋਲ ਤੋਂ ਕਿਸ ਤਰ੍ਹਾਂ ਚੋਰਾਂ ਨੇ ਵੜ ਕੇ ਚੋਰੀ ਕੀਤੀ। ਤੁਸੀਂ ਦੇਖ ਸਕਦੇ ਹੋ, ਇਹ ਹੋਲ ਜੇ ਤੇ ਇਧਰੋਂ ਚੋਰ ਨਿਕਲ ਕੇ ਅੰਦਰੋਂ ਚੋਰੀ ਕਰ ਆਉਂਦੇ ਆ। ਆਪਾਂ ਉਹ ਵੀ ਦਿਖਾਵਾਂਗੇ, ਕਿੰਨੇ ਦੀ ਚੋਰੀ ਹੋ ਵੀ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਹੀ ਨਾਰਾਇਣਗੜ੍ਹ ਦੇ ਵਿੱਚ ਜੁਐਲਰ ਦੇ ਦੁਕਾਨ ਤੇ ਚੋਰੀ ਹੁੰਦੀ ਹੈ। ਹੁਣ ਜਿਹੜਾ ਚੋਰਾਂ ਨੇ ਜੁਐਲਰੀ ਸ਼ੋਰੂਮ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਤੋੜ ਭੰਨ ਕਰਕੇ ਇੱਥੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਜੇ। ਤੇ ਤੁਸੀਂ ਦੇਖ ਸਕਦੇ ਹੋ ਹੋਲ ਕਿੰਨਾ ਕੁ ਵੱਡਾ ਹੈ ਤੇ ਇਧਰੋਂ ਨਿਕਲ ਕੇ ਚੋਰੀ ਕੀਤੀ ਗਈ ਹੈ। ਤੇ ਇਸ ਤੋਂ ਪਹਿਲਾਂ ਹੀ ਇੱਕ ਰਾਤ ਪਹਿਲਾਂ ਹੀ ਗੱਲ ਕਰੀਏ ਤੇ ਨਾਰਾਇਣਗੜ੍ਹ ਦੇ ਵਿੱਚ ਵੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਇੱਕ ਪਾਸੇ ਪੁਲਿਸ ਚੌਕਸੀ ਵਰਤ ਰਹੀ ਹੈ, ਦੂਸਰੇ ਪਾਸੇ ਚੋਰੀਆਂ ਤੇ ਚੋਰੀਆਂ ਹੋ ਰਹੀਆਂ ਹਨ। ਕੋਈ ਵੀ ਸੇਫਟੀ ਜਿਹੜੀ ਹੈ ਅੱਜ ਦੇ ਟਾਈਮ ਤੇ ਮੁਹੱਈਆ ਨਹੀਂ ਕਰਾ ਰਹੀ। ਲੁੱਟਾਂ ਖੋਹਾਂ ਦੀ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ ਹਨ ਤੇ ਜਿਹੜੀ ਹੈ ਸਿਕਿਉਰਿਟੀ ਹੈ, ਜਨਤਾ ਦੀ ਸਿਕਿਉਰਿਟੀ ਮੁਹੱਈਆ ਕੌਣ ਕਰਾਏਗਾ? ਜੇ ਇਸੇ ਤਰ੍ਹਾਂ ਚੋਰੀਆਂ ਹੁੰਦੀਆਂ ਰਹੀਆਂ ਤੇ ਜਨਤਾ ਦੀ ਸਿਕਿਉਰਿਟੀ ਕੌਣ ਮੁਹੱਈਆ ਕਰਾਏਗਾ? ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਇਹ ਸੇਫਟੀ ਲਈ, ਪਰ ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਸਵਾਲ ਖੜੇ ਹੋ ਰਹੇ ਹਨ। ਤੇ ਭਾਜੀ, ਕਿੰਨੀ ਕੁ ਇਹਦੀ ਅਮਾਉਂਟ ਦੀ ਚੋਰੀ ਹੋਈ ਹੈ?
25 ਤੋਂ 30 ਲੱਖ ਦੀ ਹੈ।
25 ਤੋਂ 3 ਲੱਖ। ਤੇ ਸੀਸੀਟੀਵੀ ਅੰਦਰ ਲੱਗਾ ਹੋਣਾ ਤੁਹਾਡੇ?
ਡੀਵੀਆਰ ਲਾ ਕੇ ਲੈ ਗਏ।
ਡੀਵੀਆਰ ਵੀ ਲੈ ਗਏ। ਤੇ ਆਸੇ-ਪਾਸੇ ਹੋਰ ਵੀ ਦੁਕਾਨਾਂ ਜਿਹੜੀਆਂ ਕਿਤੇ ਹੋਰ, ਜਿਹੜਾ ਮੇਨ ਸ਼ਟਰ ਹੈ ਇਹ ਖੁੱਲਾ ਹੁੰਦਾ ਜਾਂ ਇਹਦੇ ਤਾਲੇ ਤੋੜ ਕੇ ਅੰਦਰ ਵੜੇ?
ਨਹੀਂ, ਇੱਧਰ ਤੇ ਆਏ ਨਹੀਂ, ਉਹ ਨਾਲ ਦੇ ਪਾਸਿਓਂ ਆਏ।
ਨਾਲ ਦਾ ਸ਼ਟਰ ਖੁੱਲਾ ਹੁੰਦਾ ਜਾਂ
ਸ਼ਟਰ ਨਹੀਂ, ਤੋੜ ਕੇ ਆਏ ਆ ਤੋਂ।
ਪਹਿਲਾਂ ਉਹਦਾ ਤਾਲਾ ਤੋੜਿਆ, ਫਿਰ ਕੰਧ ਤੋੜੀ?
ਤਾਲਾ ਤੋੜਿਆ, ਫਿਰ ਕੰਧ ਤੋੜੀ ਹੈ, ਫਿਰ ਅੰਦਰੋਂ ਐਂਟਰ ਕੀਤਾ।
ਇਹ ਚੱਲਦਾ ਮੇਨ ਰੋਡ ਹੈਗਾ, ਰਾਤ ਨੂੰ ਵੀ ਆਵਾਜਾਈ ਹੁੰਦੀ ਹੈ, ਪਰ ਕਿੰਨੇ ਕੇ ਤੁਹਾਨੂੰ ਲੱਗਦਾ ਕਿੰਨੇ ਕੇ ਨਿਡਰ ਹੋਣਗੇ ਚੋਰ ਕਿ ਜਿਨ੍ਹਾਂ ਨੂੰ ਕੋਈ ਖੌਫ ਹੀ ਕੋਈ ਨਹੀਂ?
ਨਸ਼ੇੜੀਏ ਲੋਕ ਹੈ ਜੀ, ਉਹਨਾਂ ਨੂੰ ਖੌਫ ਹੈ ਹੀ ਨਹੀਂ ਹੈ। ਨਸ਼ੇੜੀਆਂ ਨੂੰ ਕਾਹਦਾ ਡਰ?
ਤੇ ਮਹਿਜ 100 ਮੀਟਰ ਤੋਂ ਦੂਰੀ ਤੇ ਥਾਣਾ ਹੈਗਾ ਜੇ, ਲਾਗੇ ਥਾਣਾ, ਤੇ ਫਿਰ ਵੀ ਪੁਲਿਸ ਦਾ ਡਰ ਕੋਈ ਨਹੀਂ ਤੇ ਚੋਰੀ ਹੋ ਜਾਂਦੀ ਹੈ। ਤੇ ਤਕਰੀਬਨ ਕਿੰਨੀ ਕੁ ਦੇਰ ਲੱਗੀ ਹੋਣੀ ਤੁਹਾਡੇ ਮੁਤਾਬਿਕ ਇਹ ਜਿਹੜੀ ਆ ਕੰਧ ਤੋੜਨ ਕੇ ਅੰਦਰ ਸਮਾਨ ਜਿਹੜਾ ਰੱਖਿਆ?
1.5-2 ਘੰਟੇ ਲੱਗੇ ਹੋਣ।
1.5-2 ਘੰਟੇ ਲਾਏ ਆ, ਲਾਗੇ ਥਾਣਾ ਇਹ, ਫਿਰ ਵੀ ਮਤਲਬ ਕਿ ਇਹ ਕਾਰਨਾਮਾ ਹੋ ਗਿਆ।
ਬਿਲਕੁਲ ਜੀ, ਹੋ ਗਿਆ ਜੀ।
ਤੇ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਮਤਲਬ ਕਿ ਜਿਹੜੀ ਪ੍ਰਸ਼ਾਸਨ ਵੱਲੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ, ਚੋਰਾਂ ਨੂੰ ਟਰੇਸ ਕੀਤਾ ਜਾਵੇ।
ਤੇ ਤੁਹਾਨੂੰ ਲੱਗਦਾ ਕਿ ਕੋਈ ਆਪਣਾ ਜਿਸ ਤਰ੍ਹਾਂ ਕਿ ਚੋਰੀ ਹੋਈ ਹੈ, ਸਮਾਨ ਜਿੱਥੇ ਲੱਗਿਆ ਉਹਦੀ ਕਿਸੇ ਨੇ ਪਹਿਲਾਂ ਰੇਕੀ ਕੀਤੀ ਹੋਣੀ, ਇਸ ਤਰ੍ਹਾਂ ਸ਼ੱਕ ਵਗੈਰਾ ਹੈਗਾ?
ਹੋ ਸਕਦਾ ਜੀ, ਹੋ ਸਕਦਾ। ਉਹ ਤੋਂ ਬਿਨਾਂ ਤੇ ਹੋ ਵੀ ਨਹੀਂ ਸਕਦੀ ਇਹ ਚੀਜ਼। ਕਿਸੇ ਨੇ ਰੇਕੀ ਕੀਤੀ ਹੈ ਤਾਂ ਹੀ ਇਹ ਅੰਜਾਮ ਦਿੱਤਾ ਇੰਸੀਡੈਂਟ ਨੂੰ।
ਬਾਕੀ ਪ੍ਰਸ਼ਾਸਨ ਦਾ ਕੀ ਕਹਿਣਾ?
ਹਾਂਜੀ?
ਪ੍ਰਸ਼ਾਸਨ ਤੋਂ ਤੁਸੀਂ ਕੰਪਲੇਂਟ ਕੀਤੀ, ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ?
ਉਹਨਾਂ ਦਾ ਕਹਿਣਾ ਜੀ ਅਸੀਂ ਚੋਰਾਂ ਨੂੰ ਲੱਭਾਂਗੇ। ਉਹ ਸਾਰਾ ਦਿਨ ਕਹਿੰਦੇ ਸਾਡੀ ਟੀਮ ਤੁਹਾਡੇ ਨਾਲ ਹੈ, ਅੱਜ ਅਸੀਂ ਚੋਰਾਂ ਨੂੰ ਟਰੇਸ ਕਰਾਂਗੇ ਤੇ ਸਮਾਨ ਤੁਹਾਡਾ ਵਾਪਸ ਦਵਾਵਾਂਗੇ।
ਤੇ ਕੀ ਕਹਿੰਦੇ ਹੋ ਕਿ ਇਸ ਤੋਂ ਪਹਿਲਾਂ ਇੱਕ ਰਾਤ ਪਹਿਲਾਂ ਇੱਕ ਹੋਰ ਜੁਐਲਰ ਤੇ ਚੋਰੀ ਹੋਈ, ਦੂਸਰੀ ਰਾਤ ਤੁਹਾਡੇ ਇੱਥੇ ਚੋਰੀ ਹੋ ਗਈ, ਇੱਕ ਨਾਰਾਇਣਗੜ੍ਹ ਤੇ ਦੂਸਰੀ ਅੰਮ੍ਰਿਤਸਰ ਮਜੀਠਾ ਰੋਡ ਤੇ?
ਇਸ ਚੀਜ਼ ਬਾਰੇ ਸਰ ਮੈਨੂੰ ਪਤਾ ਨਹੀਂ ਹੈ, ਮੈਨੂੰ ਤੁਹਾਡੇ ਕੋਲੋਂ ਪਤਾ ਲੱਗ ਰਿਹਾ ਕਿ ਕੱਲ ਰਾਤ ਨੂੰ ਵੀ ਕੋਈ ਚੋਰੀ ਹੋਈ ਹੈ, ਮੈਨੂੰ ਪਤਾ ਨਹੀਂ ਸੀ।
ਅੱਗੋਂ ਕਦਮ ਮਿਲੇ ਹੋਣਾ ਕਿੱਥੇ ਕਦਮ।
ਤੇ ਜਿਸ ਤਰ੍ਹਾਂ ਕਿ ਇਹ ਜੁਐਲਰੀ ਸ਼ੋਰੂਮ ਤੇ ਚੋਰੀ ਹੋਈ ਹੈ, ਇੱਕ ਵੱਡਾ ਵਪਾਰਿਕ ਵਰਗ ਜਿਹੜਾ ਹੈਗਾ ਉਹ ਮੰਨਿਆ ਜਾਂਦਾ ਹੈ, ਜੁਐਲਰਸ ਜਿਹੜੇ ਆ ਵੱਡਾ ਵਪਾਰਿਕ ਵਰਗ ਮੰਨਿਆ ਜਾਂਦਾ, ਪਰ ਇਹਨਾਂ ਦੀ ਸਿਕਿਉਰਿਟੀ ਕੌਣ ਮੁਹੱਈਆ ਕਰਾਏਗਾ? ਸਭ ਤੋਂ ਵੱਡਾ ਸਵਾਲ, ਸਿਕਿਉਰਿਟੀ ਕੌਣ ਮੁਹੱਈਆ ਕਰਾਏਗਾ? ਜਿਸ ਤਰ੍ਹਾਂ ਕਿ ਚੋਰੀ ਹੋ ਜਾਂਦੀ ਹੈ ਇੱਥੇ ਦਿਨ ਚਲਦਾ ਰੋਡ, ਮੈਂ ਰੋਡ ਤੁਹਾਨੂੰ ਦਿਖਾ ਦਾਂ, ਚਲਦਾ ਰੋਡ ਹੈ, ਮਹਿਜ 100 150 ਮੀਟਰ ਦੂਰੀ ਤੇ ਜਿਹੜਾ ਥਾਣਾ ਜੇ, ਇੱਥੇ ਗੁਰੂ ਨਾਨਕ ਹਸਪੀਟਲ ਹੈ, ਆਵਾਜਾਈ ਲੱਗੀ ਰਹਿੰਦੀ ਹੈ, ਐਂਬੂਲੈਂਸ ਲੋਕਾਂ ਦੀ ਆਵਾਜਾਈ ਲੱਗੀ ਰਹਿੰਦੀ ਹੈ, ਪਰ ਕਿੰਨੇ ਨਿਡਰ ਚੋਰ ਹਨ। ਇਹ ਗੇਟ ਪਹਿਲਾਂ ਗੇਟ ਦਾ ਲੌਕ ਤੋੜਿਆ, ਇਸ ਗੇਟ ਦਾ ਪਹਿਲਾਂ ਲੌਕ ਤੋੜਿਆ, ਲੌਕ ਤੋੜਨ ਤੋਂ ਬਾਅਦ ਅੰਦਰ ਵੜੇ। ਪਹਿਲਾਂ ਲੌਕ ਤੋੜਿਆ ਜਾਂਦਾ, ਲੌਕ ਤੋੜ ਕੇ ਅੰਦਰ ਵੜੇ, ਅੰਦਰ ਕੰਧ 'ਚ ਸੇਂਧ ਬਣਾ ਕੇ ਅੰਦਰ ਵੜੇ। ਤਕਰੀਬਨ ਸੇਂਧ ਬਣਾ ਕੇ ਇਹ ਛੈਣੀ ਹਥੌੜਾ ਲੈ ਕੇ ਆਏ ਹੋਣੇ ਆ, ਤੋੜ ਭੰਨ ਕੀਤੀ ਹੈ। ਇਸ ਤੇ ਅੱਧਾ ਪੌਣਾ ਘੰਟਾ ਲਾਇਆ ਵੀ ਹੋਣਾ ਚੋਰੀ ਕਰਨ ਦੇ ਵਿੱਚ। ਲੇਕਿਨ ਇਹ ਇਲਾਕੇ ਦੇ ਵਿੱਚ ਇੰਨੀ ਸੁੰਨ ਵੀ ਨਹੀਂ ਸੀ ਕਿ ਐਡੇ ਜ਼ਿਆਦਾ ਨਿਡਰ ਹੋ ਕੇ ਚੋਰੀ ਕਰਨ। ਕਿਤੇ ਨਾ ਕਿਤੇ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹਨ। ਉਹ ਚੋਰੀ ਕਰਨ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਮਾਤ ਦੇ ਰਹੇ ਹਨ। ਇੱਕ ਚੋਰੀ ਹੁੰਦੀ ਹੈ ਰਾਤ ਨੂੰ, ਦੂਸਰੀ ਰਾਤ ਦੂਸਰੀ ਚੋਰੀ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਇਹ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੁੰਦੇ ਆ, ਸੁਰੱਖਿਆ ਦੇ ਉੱਤੇ ਸਵਾਲ ਖੜੇ ਹੁੰਦੇ ਆ ਕਿ ਸੁਰੱਖਿਆ ਕਿੱਥੇ ਹੈ।
ਇਹ ਕੇਵੀ ਸ਼ਾਪਸ ਹੈਗੀ ਆ, ਉਹਨੂੰ ਬੁਲਾ ਲਓ ਜੀ ਸਾਹਮਣੇ। ਕੇਵੀ ਸ਼ਾਪ ਹੈਗੀ ਆ, ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਆ ਰੋਬਰੀ ਹੋਈ ਹੈ, ਜਿਹੜੀ ਹੈਗੀ ਜੁਐਲਰੀ ਸ਼ਾਪ ਦੇ ਵਿੱਚ ਇਹਦੇ ਹੈਗੀ ਆ, ਤੇ ਮੌਕੇ ਤੇ ਆਏ ਆ, ਬਾਕੀ ਵੈਰੀਫਾਈ ਕਰ ਰਹੇ
ਸਰ, ਕੁਝ ਪਤਾ ਲੱਗਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਹਾਂ। ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਮੈਂ ਤੁਹਾਨੂੰ ਦੱਸਦਾ ਜੀ। ਇਨੀਸ਼ੀਅਲ ਸਟੇਜ ਹਜੇ ਆਏ ਹੀ ਹੈਗੇ ਆ, ਵੇਖ ਕੇ ਸਾਰਾ ਅਸੈਸ ਕਰਕੇ ਫਿਰ ਤੋਂ ਦੱਸਦੇ ਹਾਂ।
ਕੋਈ ਸਰ ਸੀਸੀ ਕੈਮਰਾ ਆਇਆ ਸਾਹਮਣੇ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਰਿਪੀਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿਹਦੇ ਨਾਲ ਮੇਰੀ ਜਿਹੜੇ ਕੇਸ ਨੂੰ ਖਰਾਬ।
ਸਰ, ਵੈਸੇ ਪਤਾ ਲੱਗਾ ਕਿੰਨੇ ਕੁ ਵਜੇ ਦਾ ਟਾਈਮ ਸੀ, ਕਿੰਨੇ ਕੁ ਮੁੰਡੇ ਆਏ, ਥੋੜਾ ਥੋੜਾ ਬਹੁਤ?
ਫਿਰ ਉਹੀ ਗੱਲ ਹੈਗੀ ਆ, ਇਨੀਸ਼ੀਅਲ ਸਟੇਜ ਆ, ਆਇਆ ਮੌਕਾ ਵੇਖਿਆ ਹੈਗਾ ਆ, ਤੁਹਾਨੂੰ ਬਹੁਤ ਜਲਦੀ ਇਹ ਕੇਸ ਟ੍ਰੇਸ ਕਰਕੇ ਦੱਸਾਂਗੇ। Thank you ਜੀ।
ਠੀਕ ਹੈ ਸਰ, ਓਕੇ ਸਰ।